ਹੱਲ ਕੱਢਣ ਜਾਣਦੇ ਆਂ, ਹੱਲ ਤਾਂ ਕੋਈ ਕੱਢ ਲਾਂਗੇ। ਆ ਗਏ ਜੇ ਆਪਣੀ ਆਈ ਤੇ ਦਿੱਲੀਏ ਤੈਨੂੰ ਦੱਬ ਲਾਂਗੇ। ਆ ਗਏ ਜੇ ਆਪਣੀ ਆਈ ਤੇ ਨੀ ਦਿੱਲੀਏ ਤੈਨੂੰ ਦੱਬ ਲਾਂਗੇ। ਪਹਿਲੇ ਦਿਨੋਂ ਨਾ ਬਣਦੀ ਸਾਡੀ ਤੇਰੇ ਨਾਲ ਕੁੜੇ, ਤੈਂ ਘੇਰੇ ਸਿੰਘ 84 ਵੇਲੇ ਦੇ ਨਾ ਹਜੇ ਤੱਕ ਮੁੜੇ। ਤੈਂ ਘੇਰੇ ਸਿੰਘ 84 ਵੇਲੇ ਦੇ ਨਾ ਹਜੇ ਤੱਕ ਮੁੜੇ। ਪਾ ਕੇ ਟਾਇਰ ਗਲਾਂ ਵਿੱਚ ਸਾੜੇ, ਨੀ ਪਾ ਕੇ ਟਾਇਰ ਗਲਾਂ ਵਿੱਚ ਸਾੜੇ, ਮੁੱਦੇ ਲੱਭ ਲਾਂਗੇ। ਆ ਗਏ ਜੇ ਆਪਣੀ ਆਈ ਤੇ ਦਿੱਲੀਏ ਤੈਨੂੰ ਦੱਬ ਲਾਂਗੇ। ਨੀ ਆ ਗਏ ਜੇ ਆਪਣੀ ਆਈ ਤੇ ਦਿੱਲੀਏ ਤੈਨੂੰ ਦੱਬ ਲਾਂਗੇ। ਸਾਨੂੰ ਸਬਰਤੀ ਦਾ ਰਾਹ ਵੀ, ਸਾਨੂੰ ਸਬਰਤੀ ਦਾ ਰਾਹ ਵੀ ਅਜੇ ਤੱਕ ਨਾ ਮਿਲਿਆ ਨੀ। ਮੰਗਦਿਆਂ MSP ਮੂਹਰੇ ਤੂੰ ਕਾਹਤੋਂ ਗੱਡਦੀ ਕਿੱਲਿਆਂ ਨੀ? ਮੰਗਦਿਆਂ MSP ਮੂਹਰੇ ਤੂੰ ਕਾਹਤੋਂ ਗੱਡਦੀ ਕਿੱਲਿਆਂ ਨੀ? ਅਸੀਂ ਠੱਗੇ ਨਹੀਂ ਹੁਣ ਜਾਣੇ, ਅਸੀਂ ਠੱਗੇ ਨਹੀਂ ਹੁਣ ਜਾਣੇ ਗੂੰਗੀਏ, ਤੈਨੂੰ ਠੱਗ ਲਾਂਗੇ। ਨੀ ਆ ਗਏ ਜੇ ਆਪਣੀ ਆਈ ਤੇ ਦਿੱਲੀਏ ਤੈਨੂੰ ਦੱਬ ਲਾਂਗੇ। ਆ ਗਏ ਜੇ ਆਪਣੀ ਆਈ ਤੇ ਦਿੱਲੀਏ ਤੈਨੂੰ ਦੱਬ ਲਾਂਗੇ। ਸਿੱਧੂ ਲੱਡੀ ਵਾਲਾ ਬੈਠਾ, ਸਿੱਧੂ ਲੱਡੀ ਵਾਲਾ ਬੈਠਾ ਡਟਿਆ ਬਾਰਡਰਾਂ ਤੇ, ਨੀ ਜਾ ਕੇ ਰੇਲ ਗੱਡੀਆਂ ਰੋਕੀਏ ਬਹਿ ਕੇ ਗਾਡਰਾਂ ਤੇ। ਨਵਦੀਪ ਸਿੰਘ ਜਲਵੇੜਾ, ਸਾਡਾ ਵਾਟਰ ਕੈਨਨ ਵਾਲਾ ਕਾਕਾ, ਉਹਨੂੰ ਵੀ ਸੱਦ ਲਾਂਗੇ। ਨੀ ਆ ਗਏ ਜੇ ਆਪਣੀ ਆਈ ਤੇ ਦਿੱਲੀਏ ਤੈਨੂੰ ਦੱਬ ਲਾਂਗੇ। ਆ ਗਏ ਜੇ ਆਪਣੀ ਆਈ ਤੇ ਦਿੱਲੀਏ ਤੈਨੂੰ ਦੱਬ ਲਾਂਗੇ। ਹੱਲ ਕੱਢਣ ਜਾਣਦੇ ਆਂ, ਹੱਲ ਤਾਂ ਕੋਈ ਕੱਢ ਲਾਂਗੇ। ਆ ਗਏ ਜੇ ਆਪਣੀ ਆਈ ਤੇ ਦਿੱਲੀਏ ਤੈਨੂੰ ਦੱਬ ਲਾਂਗੇ। ਆ ਗਏ ਜੇ ਆਪਣੀ ਆਈ ਤੇ ਨੀ ਦਿੱਲੀਏ ਤੈਨੂੰ ਦੱਬ ਲਾਂਗੇ। ਪਹਿਲੇ ਦਿਨੋਂ ਨਾ ਬਣਦੀ ਸਾਡੀ ਤੇਰੇ ਨਾਲ ਕੁੜੇ, ਤੈਂ ਘੇਰੇ ਸਿੰਘ 84 ਵੇਲੇ ਦੇ ਨਾ ਹਜੇ ਤੱਕ ਮੁੜੇ। ਤੈਂ ਘੇਰੇ ਸਿੰਘ 84 ਵੇਲੇ ਦੇ ਨਾ ਹਜੇ ਤੱਕ ਮੁੜੇ। ਪਾ ਕੇ ਟਾਇਰ ਗਲਾਂ ਵਿੱਚ ਸਾੜੇ, ਨੀ ਪਾ ਕੇ ਟਾਇਰ ਗਲਾਂ ਵਿੱਚ ਸਾੜੇ, ਮੁੱਦੇ ਲੱਭ ਲਾਂਗੇ।
ਆ ਗਏ ਜੇ ਆਪਣੀ ਆਈ ਤੇ ਦਿੱਲੀਏ ਤੈਨੂੰ ਦੱਬ ਲਾਂਗੇ। ਨੀ ਆ ਗਏ ਜੇ ਆਪਣੀ ਆਈ ਤੇ ਦਿੱਲੀਏ ਤੈਨੂੰ ਦੱਬ ਲਾਂਗੇ। ਸਾਨੂੰ ਸਬਰਤੀ ਦਾ ਰਾਹ ਵੀ, ਸਾਨੂੰ ਸਬਰਤੀ ਦਾ ਰਾਹ ਵੀ ਅਜੇ ਤੱਕ ਨਾ ਮਿਲਿਆ ਨੀ। ਮੰਗਦਿਆਂ MSP ਮੂਹਰੇ ਤੂੰ ਕਾਹਤੋਂ ਗੜਦੀ ਕਿੱਲਿਆਂ ਨੀ? ਮੰਗਦਿਆਂ MSP ਮੂਹਰੇ ਤੂੰ ਕਾਹਤੋਂ ਗੜਦੀ ਕਿੱਲਿਆਂ ਨੀ? ਅਸੀਂ ਠੱਗੇ ਨਹੀਂ ਹੁਣ ਜਾਣੇ, ਅਸੀਂ ਠੱਗੇ ਨਹੀਂ ਹੁਣ ਜਾਣੇ ਗੂੰਗੀਏ, ਤੈਨੂੰ ਠੱਗ ਲਾਂਗੇ। ਨੀ ਆ ਗਏ ਜੇ ਆਪਣੀ ਆਈ ਤੇ ਦਿੱਲੀਏ ਤੈਨੂੰ ਦੱਬ ਲਾਂਗੇ। ਆ ਗਏ ਜੇ ਆਪਣੀ ਆਈ ਤੇ ਦਿੱਲੀਏ ਤੈਨੂੰ ਦੱਬ ਲਾਂਗੇ। ਸਿੱਧੂ ਲੱਡੀ ਵਾਲਾ ਬੈਠਾ, ਸਿੱਧੂ ਲੱਡੀ ਵਾਲਾ ਬੈਠਾ ਡਟਿਆ ਬਾਰਡਰਾਂ ਤੇ। ਨੀ ਜਾ ਕੇ ਰੇਲ ਗੱਡੀਆਂ ਰੋਕੀਏ ਬਾਈ ਕੇ ਗਾਡਰਾਂ ਤੇ। ਨਵਦੀਪ ਸਿੰਘ ਜਲਵੇੜਾ, ਸਾਡਾ ਵਾਟਰ ਕੈਨਨ ਵਾਲਾ ਕਾਕਾ, ਉਹਨੂੰ ਵੀ ਸੱਦ ਲਾਂਗੇ। ਨੀ ਆ ਗਏ ਜੇ ਆਪਣੀ ਆਈ ਤੇ ਦਿੱਲੀਏ ਤੈਨੂੰ ਦੱਬ ਲਾਂਗੇ। ਆ ਗਏ ਜੇ ਆਪਣੀ ਆਈ ਤੇ ਦਿੱਲੀਏ ਤੈਨੂੰ ਦੱਬ ਲਾਂਗੇ।